ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ ਦੇ ਗਿਆਰ੍ਹਵੇਂ ਜਾਨਸ਼ੀਨ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਵੱਲੋਂ ਆਰੰਭੀ ਮਰਿਆਦਾ ਅਨੁਸਾਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਲਈ ਅੱਜ ਦਲ ਪੰਥ ਦੇ ਹੈੱਡਕੁਆਟਰ ਗੁਰਦੁਆਰਾ ਸ੍ਰੀ ਛਾਉਣੀ ਸਾਹਿਬ ਨਗਰ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਵਿਖੇ ਸੰਪਟ ਸਪਤਾਹ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦਲ ਪੰਥ ਦੇ ਮੌਜੂਦਾ ਬਾਰ੍ਹਵੇਂ ਮੁਖੀ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਰਹਿਨੁਮਾਈ ਹੇਠ ਪਾਏ ਗਏ। ਇਸ ਮੌਕੇ ਸੱਜੇ ਦੀਵਾਨਾਂ ਦੌਰਾਨ ਕਥਾ ਕੀਰਤਨ ਦਾ ਪ੍ਰਵਾਹ ਚੱਲਿਆ ਅਤੇ ਕਵੀਸ਼ਰ ਜਥਿਆਂ ਨੇ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਅੰਮ੍ਰਿਤ ਸੰਚਾਰ ਦੌਰਾਨ ਬੇਅੰਤ ਪ੍ਰਾਣੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ। ਖੀਰ ਪੂੜਿਆਂ ਦਾ ਲੰਗਰ ਇਸ ਮੌਕੇ ਅਤੁੱਟ ਵਰਤਾਇਆ ਗਿਆ। ਸੰਗਤ ਜੀ, ਪੇਸ਼ ਹਨ ਇਸ ਧਾਰਮਿਕ ਸਮਾਗਮ ਦੀਆਂ ਝਲਕੀਆਂ।
ਔਰ ਸਾਰਿਆਂ ਦੇ ਭਲੇ ਦੇ ਗੁਰੂ ਚਰਨਾਂ ਵਿੱਚ ਗੁਰੂ ਪੰਥ ਦੀ ਚੜ੍ਹਦੀ ਕਲਾ ਲਈ ਹਰ ਵੇਲੇ ਮਹਾਂਪੁਰਖ ਅਰਦਾਸ ਕਰਦੇ। ਉਹ ਬਚਨ ਯਾਦ ਆਉਂਦਾ ਹੈ ਕਿ ਮਹਾਂਪੁਰਸ਼ਾਂ ਨੇ ਬਚਨ ਕੀਤਾ, ਕਹਿਣ ਲੱਗੇ ਸਾਰੇ ਅਖੰਡ ਪਾਠ ਕਰਾਉਂਦੇ ਆ, ਆਪਾਂ ਵੀ ਅਖੰਡ ਪਾਠ ਸਾਹਿਬ ਕਰਾ ਕਰਾ ਲਿਆ ਕਰੀਏ, ਕਰਿਆ ਕਰੀਏ। ਉਦੋਂ ਗਿਆਨੀ ਭਗਵਾਨ ਸੋਹਣੀ ਹੁੰਦੇ ਸੀ, ਉਹ ਪਾਠੀ ਸਿੰਘਾਂ ਬਾਬਾ ਜੀ ਕਹਿਣ ਲੱਗੇ ਸੰਪਟ ਅਖੰਡ ਪਾਠ ਸਾਹਿਬ ਕਰੀਏ। ਉਸ ਵੇਲੇ ਇਧਰਲੇ ਬੰਨੇ ਉੱਤੇ ਚੁਬਾਰਾ ਸੀ, ਉਸ ਚੁਬਾਰੇ ਦੇ ਵਿੱਚ ਸੰਪਟ ਸਪਤਾਹ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪ੍ਰਾਰੰਭ ਹੋ ਗਏ।
ਇਸੇ ਤਰ੍ਹਾਂ ਜਦੋਂ ਅਰਦਾਸ ਹੋਣੀ ਸੀ ਤੇ ਬਾਬਾ ਜੀ ਨੂੰ ਉਸ ਵੇਲੇ ਬੇਨਤੀ ਕੀਤੀ, ਮਹਾਂਪੁਰਸ਼ੋ, ਅਰਦਾਸ ਕੀ ਕਰਨੀ ਹੈ? ਤੇ ਬਾਬਾ ਜੀ ਕਹਿਣ ਲੱਗੇ, ਗੁਰੂ ਪੰਥ ਦੀ ਚੜ੍ਹਦੀ ਕਲਾ ਲਈ ਸਰਬੱਤ ਦੇ ਭਲੇ ਲਈ ਅਰਦਾਸ ਕਰਨੀ। ਇਹ ਅਰਦਾਸ ਸਮਾਗਮ ਹੀ ਮੰਨਿਆ ਜਾ ਸਕਦਾ ਹੈ, ਜਿੱਥੇ ਮਹਾਂਪੁਰਖ ਗੁਰੂ ਪੰਥ ਦੀ ਚੜ੍ਹਦੀ ਕਲਾ ਲਈ ਹਰ ਵੇਲੇ ਲੋਚਦੇ, ਗੁਰੂ ਪੰਥ ਦੀ ਚੜ੍ਹਦੀ ਕਲਾ ਲਈ ਹਰ ਵੇਲੇ ਕਮਰ ਕਸਾ ਰੱਖਿਆ।
ਕਰਕੇ ਬਹਿਸ਼ਤ ਲੈ ਗਿਆ। ਅਸੀਂ ਆਦਮੀ ਹੋ ਕੇ ਜੀਆਂ ਵਾਸਤੇ ਪਰਉਪਕਾਰ ਨਾ ਕਰ ਸਕੇ ਤੇ ਫਾਇਦਾ ਕੋਈ ਨਹੀਂ ਹੈ। ਕੀ ਫਾਇਦਾ ਹੈ? ਕੋਈ ਵੀ ਨਹੀਂ। ਤੇ ਸੱਚੇ ਪਾਤਸ਼ਾਹ ਚਲਾਇਆ ਭਈ ਇਹ ਸੰਗਤਾਂ ਦੀ ਸੇਵਾ ਵਾਸਤੇ ਮਹਾਂਪੁਰਖ ਜੋ ਅਨੰਦਪੁਰ ਸਾਹਿਬ ਬਣਾ ਰਹੇ ਨੇ, ਉਹ ਤੁਹਾਡੀਆਂ ਸੰਗਤਾਂ ਦੇ ਵਾਸਤੇ ਹੀ ਨੇ। ਇਸ ਵਾਸਤੇ ਕਿ ਸੰਗਤਾਂ ਆਉਣ ਤੇ ਆ ਕੇ ਰਿਹਾਇਸ਼ ਕਰ ਸਕਣ, ਉਹ ਆਪਣੇ ਵਾਸਤੇ ਨਹੀਂ ਨਾ ਬਣਾ ਰਹੇ। ਇਹ ਗੁਰੂ ਕੀ ਮਰਿਆਦਾ ਹੈ, ਗੁਰੂ ਦਾ ਹੁਕਮ ਹੈ ਕਿ ਗੁਰਦੁਆਰਿਆਂ ਦੇ ਵਿੱਚ ਅਸਥਾਨ ਬਣਨੇ, ਲੰਗਰ ਬਣਨੇ, ਲੰਗਰ ਵਰਤਾਉਣੇ, ਆਇਆਂ ਨੂੰ ਰੋਟੀ ਮਿਲਣੀ, ਸੌਣ ਨੂੰ ਬਿਸਤਰਾ ਮਿਲਣਾ, ਇਹ ਜ਼ਰੂਰੀ ਹੈ। ਮਹਾਂਪੁਰਖਾਂ ਨੇ ਵੀ ਸਾਢੇ ਤਿੰਨ ਸੌ ਸਾਲਾ ਆ ਰਿਹਾ ਹੈ।
ਕਾਰਜ ਸਗਲੇ ਸਾਧ ਰਹਾਉ। ਪ੍ਰੇਮ ਭਗਤ ਪ੍ਰਭ ਲਾਗੀ।
ਜੀ ਖਾਲਸਾ ਸਾਧ ਸੰਗਤ ਜੀ, ਅੱਜ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਸਵੇਂ ਜਾਨ ਸੋਹਣ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਦੁਨੀਆ ਭਰ ਦੇ ਵਿੱਚ ਬਹੁਤ ਵੱਡਾ ਸਤਿਕਾਰ ਮਾਣ ਮਿਲਿਆ ਔਰ ਵੱਡੇ ਵੱਡੇ ਕਾਰਜ ਜਿਨ੍ਹਾਂ ਨੇ ਸੰਸਾਰ ਦੇ ਵਿੱਚ ਕੀਤੇ ਤੇ ਬਹੁਤਿਆਂ ਦਾ ਭਲਾ ਕੀਤਾ, ਉਹਨਾਂ ਦੇ ਯਾਦਗਾਰੀ ਪਵਿੱਤਰ ਸਥਾਨ ਤੇ ਹਰ ਸਾਲ ਦੀ ਤਰ੍ਹਾਂ
ਸਿੰਘ, ਕਵੀਸ਼ਰ ਸਿੰਘ ਸਾਰੇ ਹਾਜ਼ਰੀਆਂ ਲਾਉਣੀਆਂ ਹਨ। ਸਤਿਕਾਰਯੋਗ ਗਿਆਨੀ ਸੁਖਦੇਵ ਸਿੰਘ ਜੀ ਨੇ ਆਪ ਜੀ ਨੂੰ ਕਥਾ ਸੁਣਾ ਕੇ ਨਿਹਾਲ ਕੀਤਾ। ਬਾਬਾ ਜੀ, ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਨੇ ਗੁਰੂ ਬਚਨਾਂ ਦੇ ਨਾਲ ਸੰਗਤਾਂ ਨੂੰ ਅੰਮ੍ਰਿਤ ਗੁਰਬਾਣੀ ਦੇ ਨਾਲ ਜੋੜਿਆ। ਸੰਗਤ ਜੀ, ਇੰਨੀ ਹਾਜ਼ਰੀ ਪ੍ਰਵਾਨ ਕਰਨੀ।
ਅਵਗੁਣ ਸਭ ਮਿਟਾਏ ਕੈ ਪਰ ਉਪਕਾਰ ਕਰੇ। ਅਵਗੁਣ ਸਭ ਮਿਟਾਏ ਕੈ ਪਰ ਉਪਕਾਰ ਕਰੇ।
ਜਮਾ ਵਾਲੇ ਜਾਲ। ਲਿਖ ਸਕੇ ਗੁਰਜੰਟ ਸਿੰਘ ਬੈਂਕਾਂ ਨਾ, ਆਪੇ ਕਾਦਰਾ ਤੂੰ ਕਵਿਤਾ ਲਿਖਾਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੇਰੀ ਕੁਦਰਤ ਸੱਚੀ ਸੱਚੇ ਪਾਤਸ਼ਾਹ, ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ। ਤੂੰ ਹੈ ਵੱਡਾ ਤੇਰੀ ਵੱਡੀ ਵਡਿਆਈ।
ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਕੁਦਰਤ ਦੇ ਨਿਯਮ ਅਨੁਸਾਰ ਕਰਤੇ ਨੇ ਐਸੀ ਤਰਤੀਬ ਉਲੀਕੀ ਹੈ, ਹਰ ਦੋ ਮਹੀਨਿਆਂ ਦੇ ਉਪਰੰਤ ਰੁੱਤ ਬਦਲਦੀ ਹੈ ਔਰ ਛੇਆਂ ਰੁੱਤਾਂ ਦੇ ਵਿੱਚੋਂ ਇਹ ਜਿਹੜੀ ਰੁੱਤ ਚੱਲ ਰਹੀ ਹੈ, ਇਹ ਪਾਵਸ ਦੀ ਰੁੱਤ ਹੈ। ਪਾਵਸ ਦੀ ਰੁੱਤ ਦੇ ਅੰਦਰ ਸਾਵਣ ਦੇ ਮਹੀਨੇ ਦੀ ਸੰਕਰਾਂਤ ਤੋਂ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਬਖਸ਼ਿਸ਼ ਦੇ ਸਦਕਾ ਸੋ ਸਾਵਣ ਦੇ ਸ਼ਬਦ ਗੁਰੂ ਕੇ ਕੀਰਤਨੀਏ ਸਿੰਘ ਜੋ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ, ਸਰਵਣ ਕਰਵਾਏ ਜਾਂਦੇ ਹਨ। ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ। ਉਹ ਜੀਵ ਰੂਪੀ ਇਸਤਰੀ ਇਸ ਮਨੁੱਖਾ ਜਨਮ ਰੂਪੀ ਸਾਵਣ ਦੇ ਮਹੀਨੇ ਵਿੱਚ ਸਰਸੀ ਕੀ ਰਸ ਦੇ ਸਹਿਤ ਹੈ, ਜਿਹਦਾ ਆਪਣੇ ਪ੍ਰਭੂ ਪਤੀ ਦੇ ਨਾਲ ਪਿਆਰ ਹੈ ਔਰ ਜੋ ਉਹਦੇ ਨਾਮ ਰਸ ਦੇ ਵਿੱਚ ਰਸੀ ਹੋਈ ਹੈ। ਇਹ ਸਾਵਣ ਦੇ ਮਹੀਨੇ ਅੰਦਰ ਹਰ ਸਾਲ ਦੀ ਤਰ੍ਹਾਂ ਸੰਪਟ ਸਪਤਾਹਕ ਸ੍ਰੀ ਅਖੰਡ ਪਾਠ ਸਾਹਿਬ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਕੇਂਦਰੀ ਸਥਾਨ ਨਗਰ ਸੁਰ ਸਿੰਘ ਵਿਖੇ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬਾਰ੍ਹਵੇਂ ਜਾਨਸ਼ੀਨ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਤਥਾ ਆਪ ਸਮੂਹ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਸਦਕਾ, ਸੋ ਸਤਿਗੁਰਾਂ ਦੀ ਕਿਰਪਾ ਰਹਿਮਤ ਬਖਸ਼ਿਸ਼ ਦੇ ਸਦਕਾ ਪਾਵਨ ਗੁਰਬਾਣੀਆਂ ਦੇ ਜਾਪ ਆਰੰਭ ਹੋਏ। ਪਵਿੱਤਰ ਬਾਣੀਆਂ ਦੇ ਭੋਗ ਉਪਰੰਤ ਮਹਾਂਪੁਰਖਾਂ ਦੀ ਰਸਨਾ ਤੋਂ ਗੁਰਮਤਿ ਵਿਚਾਰਾਂ, ਜਿਵੇਂ ਬਾਬਾ ਜੀ ਦਰਸਾ ਰਹੇ ਸਨ ਕਿ ਸੱਚਖੰਡ ਵਾਸੀ ਮਹਾਂਪੁਰਖਾਂ ਨੇ ਇਹ ਮਰਿਆਦਾ ਆਰੰਭ ਕੀਤੀ ਔਰ ਜਦੋਂ ਪੁੱਛਿਆ ਗਿਆ ਵੀ ਅਰਦਾਸ ਕੀ ਕਰਨੀ ਹੈ ਤੇ ਉਹਨਾਂ ਦਾ ਬਚਨ ਹੋਇਆ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਆਪਣਾ ਭਲਾ ਸਭ ਕਾਹੂ ਮੰਗਣਾ। ਆਪਣਾ ਭਲਾ ਕਾਹਦੇ ਵਿੱਚ ਹੈ? ਜਦੋਂ ਆਪਾਂ ਸਰਬੱਤ ਦਾ ਭਲਾ ਮੰਗਾਂਗੇ ਤਾਂ ਤੇ ਗੁਰੂ ਕੀ ਸਿੱਖੀ ਦੇ ਅੰਦਰ ਇਹ ਨਿਯਮ ਹੈ, ਹਰ ਦੋ ਵਕਤ ਗੁਰੂ ਕਾ ਸਿੱਖ ਜਦੋਂ ਅਰਦਾਸ ਕਰਦਾ ਹੈ ਨਿਤਨੇਮ ਦੀ ਔਰ ਉਹਦੇ ਸ਼ਬਦ ਹੁੰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।